ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅੱਜ ਅਸੀਂ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਗੀਤਾਂ ਦੇ ਪਟਾਰੇ 'ਚੋਂ ਲੈ ਕੇ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਉਹ ਇਹਨੂੰ ਸੁਹਾਗ ਕਹਿ ਲਓ, ਕੁੜੀ ਦੇ ਵਿਆਹ ਦੇ ਗਾਉਣ ਵਾਲਾ ਹੈ ਨਾ, ਅਤੇ ਚਾਹੇ ਇਹਨੂੰ ਗੀਤ ਕਹਿ ਲਓ, ਹੈ ਨਾ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ। ਜਿਹੜਾ ਮੈਂ ਨੁਕਤਾ ਪਾਉਂਗੀ ਉਹ ਮੈਂ ਵੀ ਜਿਵੇਂ ਉਹ ਗੁਰਦੇ ਫੇਲ ਹੋ ਜਾਂਦੇ ਨੇ, ਹੈ ਨਾ, ਪਹਿਲਾਂ ਹੀ ਪਾਇਆ, ਹੁਣ ਉਟਸਿਟ ਬਹੁਤ ਹੈ, ਇਸ ਇਸ ਕਰਕੇ ਉਹ ਨੁਕਤਾ ਪਾਉਂਗੀ ਅਤੇ ਡਾਇਲਸਿਸ ਕਰਾਉਣ ਦੀ ਲੋੜ ਨਹੀਂ। ਉਹਨੂੰ ਪਿਸ਼ਾਬ ਸੰਬੰਧੀ ਕੋਈ ਵੀ ਰੋਗ ਹੈ, ਉਹ ਇਸ ਨੁਕਤੇ ਦੱਸੋ ਸਾਨੂੰ, ਉਹ ਠੀਕ ਹੋ ਜਾਊਗਾ। ਅਤੇ ਸਾਡਾ ਪਰਤਿਆਇਆ ਹੋਇਆ ਹਰ ਹਾਲਤ ਸੌ ਪਰਸੈਂਟ ਉਹ ਸਹੀ ਹੈ। ਅਤੇ ਲਓ ਹੁਣ ਤੁਸੀਂ ਮਾਣੋ ਤਾਂ ਬਹੁਤ ਹੀ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਅਤੇ ਤੁਸੀਂ ਆਪਣੇ ਹਿਸਾਬ ਕਿਤਾਬ ਲਾਇਓ ਵੀ ਕੀ ਕੁੜੀ ਕੀ ਕਹਿੰਦੀ ਹੈ, ਹੈ ਨਾ। ਇਸ ਗੀਤ ਦੇ ਵਿੱਚ ਬਹੁਤ ਹੀ ਹਲਕਾ ਫੁਲਕਾ ਜਿਹਾ ਅਤੇ ਛੋਟਾ ਜਿਹਾ ਗੀਤ ਹੈ ਅਤੇ ਗਾਉਣ 'ਚ ਵੀ ਬਹੁਤ ਸੌਖਾ ਹੈ। ਜੀ ਚਾਰ ਗੁੱਲੀਆਂ ਰੰਗ ਡੁੱਲੀਆਂ, ਚੌਹਾਂ ਨੇ ਰੰਗ ਬਦਲਾ ਲਿਆ ਜੀ। ਵਿਸਾਖ ਬੇਟੀ ਦੇ ਦੇ ਦਿਓ ਫੇਰੇ, ਸੱਦਿਓ ਬੇਟੀ ਦੇ ਬਾਪ ਨੂੰ। ਜੀ ਬਾਬਲ ਆਇਆ ਦਾਦੀ ਜਾਇਆ, ਅੰਮਾ ਰਾਣੀ ਤੇਰਾ ਕੰਤ ਨੀ, ਜਿਹੜਾ ਤਖਤ ਬੈਠਾ ਦਾਨ ਕਰੇ, ਇਸ਼ਨਾਨ ਕਰਦਾ ਆਪਣੀ ਵਡਿਆਈ ਨੂੰ। ਦਸੀਂ ਦਸੀਂ ਵੇ ਬਾਬਲ ਚੋਰ ਮੇਰਾ ਜਮਾਈ ਤੇਰਾ, ਜਿਨ ਮੇਰਾ ਹਾਰ ਚੁਰਾ ਲਿਆ ਨਾ ਲੱਖ ਕਲੀਆਂ ਕਰੋੜ ਮੋਤੀ ਸੁੱਚਿਆਂ ਜੜਤ ਜੜਾਇਆ। ਜੀ ਚਾਰ ਗੁੱਲੀਆਂ ਰੰਗ ਡੁੱਲੀਆਂ, ਚੌਹਾਂ ਨੇ ਰੰਗ ਬਦਲਾ ਲਿਆ ਜੀ। ਵਿਸਾਖ ਬੇਟੀ ਦੇ ਦੇ ਦਿਓ ਫੇਰੇ, ਸੱਦਿਓ ਬੇਟੀ ਦੇ ਵੀਰੇ ਨੂੰ। ਜੀ ਵੀਰੇ ਆਇਆ ਅਮੜੀ ਜਾਇਆ, ਭਾਬੋ ਰਾਣੀ ਤੇਰਾ ਕੰਤ ਨੀ, ਜਿਹੜਾ ਤਖਤ ਬੈਠਾ ਦਾਨ ਕਰੇ ਇਸ਼ਨਾਨ ਕਰਦਾ ਆਪਣੀ ਵਡਿਆਈ ਨੂੰ। ਦਸੀਂ ਦਸੀਂ ਵੇ ਵੀਰ ਨਾ ਚੋਰ ਮੇਰਾ ਭਣੋਈਆ ਤੇਰਾ, ਜਿਨ ਮੇਰਾ ਹਾਰ ਚੁਰਾ ਲਿਆ। ਨੌ ਲੱਖ ਕਲੀਆਂ ਕਰੋੜ ਮੋਤੀ, ਸੁੱਚਿਆਂ ਜੜਤ ਜੜਾਈਆ। ਜੀ ਚਾਰ ਗੁੱਲੀਆਂ ਰੰਗ ਡੁੱਲੀਆਂ, ਚੌਹਾਂ ਨੇ ਰੰਗ ਬਦਲਾ ਲਿਆ ਜੀ। ਵਿਸਾਖ ਬੇਟੀ ਦੇ ਦੇ ਦਿਓ ਫੇਰੇ, ਸੱਦਿਓ ਬੀਬੀ ਦੇ ਮਾਮੇ ਨੂੰ। ਜੀ ਮਾਮਾ ਆਇਆ ਨਾਨੀ ਜਾਇਆ, ਮਾਮੀ ਰਾਣੀ ਤੇਰਾ ਕੰਤ ਨੀ, ਜਿਹੜਾ ਤਖਤ ਬੈਠਾ ਦਾਨ ਕਰ ਇਸ਼ਨਾਨ ਕਰਦਾ ਆਪਣੀ ਵਡਿਆਈ ਨੂੰ। ਜੀ ਚਾਰ ਗੁੱਲੀਆਂ ਰੰਗ ਡੁੱਲੀਆਂ, ਚੌਹਾਂ ਨੇ ਰੰਗ ਬਦਲਾ ਲਿਆ ਜੀ। ਵਿਸਾਖ ਬੇਟੀ ਦੇ ਦੇ ਦਿਓ ਫੇਰੇ, ਸੱਦਿਓ ਬੇਟੀ ਦੇ ਚਾਚੇ ਨੂੰ।
ਜੀ ਚਾਚਾ ਆਇਆ ਦਾਦੀ ਜਾਇਆ, ਚਾਚੀ ਰਾਣੀ ਤੇਰਾ ਕੰਤ ਨੀ, ਜਿਹੜਾ ਤਖਤ ਬੈਠਾ ਦਾਨ ਕਰੇ ਇਸ਼ਨਾਨ ਕਰਦਾ ਆਪਣੀ ਵਡਿਆਈ ਨੂੰ। ਦਸੀਂ ਦਸੀਂ ਜੀ ਚਾਚਾ ਜੀ ਚੋਰ ਮੇਰਾ ਜਮਾਈ ਤੇਰਾ, ਜਿਹਨੇ ਮੇਰਾ ਹਾਰ ਚੁਰਾ ਲਿਆ। ਨੌ ਲੱਖ ਕਲੀਆਂ ਕਰੋੜ ਮੋਤੀ ਸੁੱਚਿਆਂ ਜੜਤ ਜੜਾਈਆ। ਲਓ ਜੀ, ਗੀਤ ਹੋਇਆ ਪੂਰਾ ਤੇ ਹੁਣ ਤੁਸੀਂ ਆ ਜਾਓ ਆਪਣੀ ਤੰਦਰੁਸਤੀ ਵੱਲ ਤੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਾ। ਤੇ ਗੀਤ ਨਵਾਂ ਨਵਾਂ ਹੀ ਸੁਣਿਆ, ਪਹਿਲਾਂ ਸ਼ਾਇਦ ਕਿਸੇ ਨੇ ਨਹੀਂ ਸੁਣਿਆ ਹੋਣਾ ਤੇ ਸਮਝ ਤਾਂ ਗਏ ਹੀ ਹੋਵੋਗੇ, ਹੈ ਨਾ। ਤੇ ਲਓ ਮਾਣੋ ਹੁਣ ਇਸ ਗੀਤ ਦਾ ਆਨੰਦ ਤੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਹੁਣ ਤੁਸੀਂ ਗੈਸ ਕਦੇ ਨਹੀਂ ਬਣੂਗੀ, ਹੈ ਨਾ। ਭੈਣਾਂ ਨੇ ਫੇਰ ਕਿਹਾ ਵੀ ਅਸੀਂ ਜੀ ਗੈਸ ਨਾਲ ਬਹੁਤ ਤੰਗ ਆ, ਤੇ ਲਓ ਤੁਸੀਂ ਹੋਰ ਦਵਾਈਆਂ ਬਥੇਰੀਆਂ ਗੈਸ ਵਾਸਤੇ, ਪਰ ਇਹ ਸੌਖਾ ਜਿਹਾ ਤੁਸੀਂ ਘਰੇ ਕਰ ਸਕਦੇ ਹੋ। ਤੇ ਜਿਵੇਂ ਵੀ ਸੌ ਗ੍ਰਾਮ ਕਾਪੀ ਪੈਨਸਲ ਲੈ ਲਈਏ ਨਾ, ਸੌ ਗ੍ਰਾਮ ਤਾਂ ਲੈ ਲਓ ਤੁਸੀਂ ਅਜਵਾਇਣ, ਸੌ ਗ੍ਰਾਮ ਵਿੱਚ ਨਿੰਬੂ ਦਾ ਰਸ ਨਿਚੋੜ ਲਓ, ਫਿਰ ਉਹਨੂੰ ਪੀਸ ਲਓ ਨਿੰਬੂ ਦੇ ਰਸ ਦੇ ਵਿੱਚ, ਹੈ ਨਾ, ਮਿਕਸੀ 'ਚ ਪਾ ਕੇ ਪੀਸ ਲਓ ਚਾਹੇ ਕੁੰਡੇ ਸੋਟੇ ਪੀਸ ਲਓ। ਫਿਰ ਛੋਟੀਆਂ ਛੋਟੀਆਂ ਨੇ ਗੋਲੀਆਂ ਬਣਾ ਲਓ, ਹੈ ਨਾ, ਅਤੇ ਫਿਰ ਕੰਚ ਦੇ ਬਰਤਨ ਵਿੱਚ ਉਹਨੂੰ ਪਾ ਕੇ ਰੱਖੋ। ਸਵੇਰੇ ਸ਼ਾਮ ਦੋ ਦੋ ਗੋਲੀਆਂ ਲਓ, ਪਾਚਨ ਕਿਰਿਆ ਠੀਕ ਹੋਊਗੀ, ਕਦੇ ਵੀ ਗੈਸ ਨਹੀਂ ਬਣੂਗੀ ਅਤੇ ਖੱਟੇ ਡਕਾਰ ਵੀ ਨਹੀਂ ਆਉਣਗੇ। ਅਤੇ ਪਰਮਾਤਮਾ ਤੰਦਰੁਸਤੀ ਬਖਸ਼ੇ। ਜ਼ਰੂਰ ਕਰਿਓ, ਕੋਈ ਇਹ ਔਖਾ ਨਹੀਂ ਕਰਨਾ। ਅਤੇ ਮਾਣੋ ਇਸ ਗੀਤ ਦਾ ਅਤੇ ਨੁਕਤੇ ਦਾ ਆਨੰਦ। ਅਤੇ ਸਾਨੂੰ ਹੁਣ ਦਿਓ ਛੁੱਟੀਆਂ। ਇਹ ਮੈਂ ਨੁਕਤਾ ਬਹੁਤ ਜਲਦੀ ਰਿਪੀਟ ਕੀਤਾ ਕਿਉਂਕਿ ਮੈਂ ਪਹਿਲਾਂ ਮੈਂ ਤੇਰ੍ਹਾਂ ਤਰੀਕ ਨੂੰ ਪਾਇਆ ਸੀ ਅਤੇ ਹੁਣ ਭੈਣਾਂ ਦਾ ਫੇਰ ਮੈਨੂੰ ਫੋਨ 'ਤੇ ਕਹਿੰਦੇ ਜੀ ਜ਼ਰੂਰ ਸਾਨੂੰ ਇਹੀ ਨੁਕਤਾ ਦੱਸੋ। ਅਤੇ ਲਓ ਤੁਸੀਂ ਕਰਕੇ ਦੇਖੋ ਅਤੇ ਪਰਮਾਤਮਾ ਕਰੂ ਗੈਸ ਨਹੀਂ। ਇਹ ਛੋਟੇ ਛੋਟੇ ਨੁਕਤੇ ਜਿਹੜੇ ਇਹਨਾਂ ਦਾਦੀਆਂ ਮਾਈਆਂ ਚਾਚੀਆਂ ਦੱਸੇ, ਅਤੇ ਹੁਣ ਤਾਂ ਮਹਾਂਪੁਰਸ਼ ਵੀ ਇਹੀ ਦੱਸੀ ਜਾਂਦੇ ਨੇ ਅਤੇ ਮੈਂ ਤੁਹਾਡੇ ਕੋਲੇ ਪਹੁੰਚਾਈ ਜਾਂਦੀ ਹਾਂ। ਅਤੇ ਕਰਕੇ ਦੇਖ ਲਓ, ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ। ਮੈਂ ਸਭ ਦੀ ਤੰਦਰੁਸਤੀ ਵਾਸਤੇ ਪਰਮਾਤਮਾ ਅੱਗੇ ਵੀ ਅਰਦਾਸ ਕਰਦੀ ਹਾਂ ਬਈ ਸਾਡੇ ਸਾਰੇ ਭੈਣ ਭਾਈ ਤੰਦਰੁਸਤ ਰਹਿਣ, ਹੱਸਦੇ ਖੇਡਦੇ ਰਹਿਣ, ਆਨੰਦ ਮਾਣਨ। ਅਤੇ ਲਓ ਹੁਣ ਅੱਜ ਦਿਓ ਸਾਨੂੰ ਛੁੱਟੀ ਅਤੇ ਕੱਲ੍ਹ ਨੂੰ ਫੇਰ ਅਸੀਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਅਤੇ ਲਓ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਮਾਣੋ ਇਸ ਗੀਤ ਨੁਕਤੇ ਦਾ ਆਨੰਦ।